ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਨਿਊਜ਼ੀਲੈਂਡ ਦੇ ਵਿੱਚ ਨਗਰ ਕੀਰਤਨ ਨਿਕਲ ਰਿਹਾ ਸੀ, ਉਹਦੇ ਵਿੱਚ ਉੱਥੇ ਦੇ ਰਹਿਣ ਵਾਲੇ ਕਿਸੇ ਇੱਕ ਫਿਰਕੇ ਦੇ ਲੋਕਾਂ ਵੱਲੋਂ ਕੋਈ ਉਹਦੇ ਵਿੱਚ ਗੜਬੜ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਫਿਰ ਆਪਾਂ ਗੱਲਬਾਤ ਕਰਾਂਗੇ ਕਿ ਸੌਰੀ, ਕੈਨੇਡਾ ਦੇ ਵਿੱਚ ਕੈਨੇਡਾ ਸਰਕਾਰ ਨੇ ਜਿਹੜੇ ਉੱਥੇ ਰਹਿਣ ਵਾਲੇ ਜਿਹੜੇ ਮੁੰਡੇ ਕੁੜੀਆਂ ਆ, ਉਹਨਾਂ ਦੇ ਜਿਹੜੇ ਪੇਰੈਂਟਸ ਆ, ਉਹਨਾਂ ਨੂੰ ਪੀ.ਆਰ ਦੇਣ ਦਾ ਕੰਮ ਜਿਹੜਾ ਸੀ, ਉਹ ਹਮੇਸ਼ਾ ਹਮੇਸ਼ਾ ਲਈ ਬੰਦ ਕਰ ਦਿੱਤਾ ਆ ਔਰ ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਔਰ ਇਸ ਤੋਂ ਇਲਾਵਾ ਆਪਾਂ ਗੱਲ ਕਰਾਂਗੇ ਕਿ ਕਿੰਨੇ ਬੰਦੇ ਜਿਹੜੇ ਆ ਉਹ ਆਈਸ ਨੇ ਅਰੈਸਟ ਕੀਤੇ ਔਰ ਉਹਨਾਂ ਦੇ ਬਾਰੇ ਵੀ ਥੋੜ੍ਹੀ ਬਹੁਤ ਚਰਚਾ ਜਿਹੜੀ ਆ ਆਪਾਂ ਅੱਜ ਦੇ ਇਸ ਸ਼ੋਅ ਵਿੱਚ ਕਰਾਂਗੇ। ਹੁਣ ਚੱਲਦੇ ਹਾਂ ਆਪਾਂ ਸਭ ਤੋਂ ਪਹਿਲਾਂ ਕਿ ਨਿਊਜ਼ੀਲੈਂਡ ਦੇ ਵਿੱਚ ਤੁਹਾਨੂੰ ਯਾਦ ਹੋਣਾ ਕਿ ਪਿਛਲੇ 2-3 ਮਹੀਨੇ ਪਹਿਲਾਂ ਵੀ ਇਹੋ ਜਿਹੀ ਗੱਲ ਹੋਈ ਸੀ ਕਿ ਜਿਹਦੇ ਤਹਿਤ ਨਗਰ ਕੀਰਤਨ ਜਿਹੜਾ ਸੀਗਾ ਉਹ ਨਿਕਲਣਾ ਆਰੰਭ ਹੋਣਾ ਸ਼ੁਰੂ ਹੋਇਆ ਔਰ ਉਹਦੇ ਨਿਕਲਣ ਤੋਂ ਬਾਅਦ ਕੁਝ ਜਿਹੜੇ ਮੈਂ ਦੱਸਿਆ ਆ, ਜਿਸ ਤਰ੍ਹਾਂ ਕਿਸੇ ਇੱਕ ਫਿਰਕੇ ਦੇ ਲੋਕ ਆ, ਉਹਨਾਂ ਨੇ ਉੱਥੇ ਨਗਰ ਕੀਰਤਨ ਵਿੱਚ ਖਲਲ ਪਾਉਣ ਦੀ ਕੋਸ਼ਿਸ਼ ਕੀਤੀ ਔਰ ਬਾਅਦ ਦੇ ਵਿੱਚ ਕਾਫੀ ਲੰਬੀ ਜਿਹੜੀ ਤਕਰਾਰ ਤੋਂ ਬਾਅਦ ਪੁਲਿਸ ਪਹੁੰਚੀ ਔਰ ਉਹਨਾਂ ਦੇ ਵਿੱਚ ਸਮਝੌਤਾ ਹੋ ਗਿਆ ਤੇ ਨਗਰ ਕੀਰਤਨ ਉਸੇ ਤਰ੍ਹਾਂ ਹੀ ਨਿਕਲਦਾ ਰਿਹਾ। ਔਰ ਇਹੀ ਘਟਨਾ ਜਿਹੜੀ ਆ ਹੁਣ ਫੇਰ ਦਰਸਾਈ ਗਈ ਆ, ਜਿਹਦੇ ਤਹਿਤ ਜਿਹੜਾ ਸੰਘਣੀ ਵਸੋਂ ਵਾਲਾ ਸ਼ਹਿਰ ਆ ਨਾ ਉੱਥੇ, ਟੋਰੰਗਾ ਸ਼ਹਿਰ, ਉਹਦੇ ਵਿੱਚ ਨਗਰ ਕੀਰਤਨ ਜਿਹੜਾ ਉੱਥੇ ਦੇ ਗੁਰਦੁਆਰੇ ਵਿੱਚ ਸਜਾਇਆ ਗਿਆ ਸੀਗਾ ਔਰ ਲੋਕਾਂ ਦੇ ਇੱਕ ਸਮੂਹ, ਸਮੂਹ ਤੋਂ ਮੇਰੀ ਮੁਰਾਦ ਇਹ ਆ ਕਿ ਇੱਕ ਗਰੁੱਪ ਹੈ ਉੱਥੇ ਜਿਹੜਾ ਕੋਈ ਜ਼ਿਆਦਾ ਵਿਦਰੋਹੀ ਆ, ਉਹਨਾਂ ਦਾ ਗਰੁੱਪ ਹੈ। ਉਹ ਗਰੁੱਪ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ। ਉਸ ਗਰੁੱਪ ਜਿਹੜਾ ਉਹ ਉਸ ਆਕਲੈਂਡ ਤੋਂ, ਉੱਥੇ ਦੀ ਜਿਹੜੀ ਕੈਪੀਟਲ ਆ ਉਹ ਆਕਲੈਂਡ ਆ, ਉਹ ਤੋਂ 300 ਕਿਲੋਮੀਟਰ ਦੂਰ ਜਿਹੜਾ ਨਗਰ ਕੀਰਤਨ ਨੂੰ ਰੋਕਿਆ ਗਿਆ ਔਰ ਉਹਦੇ ਵਿਰੁੱਧ ਇਹਨਾਂ ਲੋਕਾਂ ਨੇ ਆਪਣਾ ਪ੍ਰਦਰਸ਼ਨ ਜਿਹੜਾ ਪ੍ਰੋਟੈਸਟ ਹੈ ਉਹ ਕੀਤਾ ਗਿਆ। ਔਰ ਪਿਛਲੇ ਮਹੀਨੇ ਜਿਸ ਤਰ੍ਹਾਂ ਮੈਂ ਦੱਸਿਆ, ਉਦੋਂ ਵੀ ਇਹਨਾਂ ਨੇ ਆਕਲੈਂਡ ਤੋਂ ਉਸ ਏਰੀਏ ਵਿੱਚ ਵੀ ਨਗਰ ਕੀਰਤਨ ਨੂੰ ਰੋਕਣ ਤੇ ਨਗਰ ਕੀਰਤਨ ਵਿੱਚ ਗੜਬੜ ਪੈਦਾ ਕਰਨ ਦੇ ਹਰ ਸੰਭਵ ਯਤਨ ਇਹਨਾਂ ਲੋਕਾਂ ਵੱਲੋਂ ਕੀਤਾ ਗਿਆ। ਔਰ ਇਹ ਜਿਹੜੇ ਲੋਕ ਆ, ਇਹਨਾਂ ਨੇ ਅਸਮਾਨੀ ਰੰਗ ਦੀਆਂ ਸ਼ਰਟਾਂ ਤੇ ਭਾਰਤ ਦੇ ਭਾਈਚਾਰੇ ਦੇ ਵਿਰੁੱਧ ਇਹਨਾਂ ਨੇ ਉੱਥੇ ਕਾਫੀ ਨਾਅਰੇਬਾਜ਼ੀ ਕੀਤੀ, ਲੇਕਿਨ ਮਾਹੌਲ ਫਿਰ ਵੀ ਸ਼ਾਂਤ ਰਿਹਾ ਇਹਨਾਂ ਦੇ ਯਤਨਾਂ ਦੇ ਬਾਵਜੂਦ ਵੀ। ਔਰ ਨਗਰ ਕੀਰਤਨ ਜਿਹੜਾ ਸੀ, ਉਹ ਇਸੇ ਤਰ੍ਹਾਂ ਹੀ ਸ਼ਾਂਤਮਈ ਤਰੀਕੇ ਦੇ ਨਾਲ ਗੁਰਬਾਣੀ ਦੇ ਸ਼ਬਦ ਗਾਉਂਦਾ ਹੋਇਆ ਇਸੇ ਤਰ੍ਹਾਂ ਹੀ ਆਪਣਾ ਚਾਲੇ ਚੱਲਦਾ ਰਿਹਾ। ਸੋ ਅਗਲੀ ਗੱਲ ਜਿਹੜੀ ਆ, ਉਹ ਆਪਾਂ ਕਰਨ ਲੱਗੇ ਆਂ, ਇਹ ਜਿਹੜਾ ਕਿੰਨੇ ਬੰਦੇ ਆ ਜਿਹੜੇ ਅੱਜ ਤੱਕ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਆ ਜਾਂ ਕ੍ਰਿਮੀਨਲ ਨੇਚਰ ਵਾਲੇ ਜਿਨ੍ਹਾਂ ਦਾ ਰਿਕਾਰਡ ਆ, ਉਹ ਕਿੰਨੇ ਬੰਦੇ ਆ, ਔਰ ਨਾਨ ਸਿਟੀਜ਼ਨ ਜਿਹੜੇ ਬੰਦੇ ਆ ਜਿਨ੍ਹਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਆ ਮਰਡਰ ਦੇ ਕੇਸਾਂ ਵਿੱਚ, ਔਰ ਸੈਕਸੁਅਲ ਹਰਾਸਮੈਂਟ ਦਾ ਵੀ ਬਹੁਤ ਸਾਰੇ ਕੇਸ ਜਿਹੜੇ ਆ ਉਹ ਸਾਹਮਣੇ ਆਏ ਆ, ਜਿਨ੍ਹਾਂ ਨੂੰ ਆਈਸ ਨੇ ਡੀਲ ਕੀਤਾ ਆ। ਹੁਣ ਇਹ ਦੱਸਿਆ ਜਾ ਰਿਹਾ ਆ ਕਿ ਐਸ ਵੇਲੇ 10 ਮਿਲੀਅਨ ਜਿਹੜੇ ਆ ਉਹ ਅਨਆਥਰਾਈਜ਼ਡ ਬੰਦੇ ਆ ਜਾਂ ਔਰਤਾਂ ਆ, ਉਹ ਇੱਥੇ ਅਮਰੀਕਾ ਦੇ ਵਿੱਚ ਐਸ ਵੇਲੇ ਅੱਜ ਦੀ ਤਰੀਕ ਵਿੱਚ ਰਹਿ ਰਹੇ ਆ। ਔਰ ਜੁਲਾਈ 2025 ਤੱਕ 4,35,000 ਜਿਹੜਾ ਅਨਆਥਰਾਈਜ਼ਡ ਬੰਦਾ ਸੀ ਇੱਥੇ ਰਹਿਣ ਵਾਲਾ, ਔਰ ਉਹਨਾਂ ਇੰਨੀ ਗਿਣਤੀ ਵਾਲੇ ਲੋਕਾਂ ਦਾ ਜਿਹੜਾ ਰਿਕਾਰਡ ਸੀ, ਉਹ ਕ੍ਰਿਮੀਨਲ ਨੇਚਰ the record ਸੀ, ਲੇਕਿਨ ਇਹ ਕਸਟਡੀ ਵਿੱਚ ਨਹੀਂ ਸਨ। ਉਹ ਜੇਲ੍ਹ ਤੋਂ ਬਾਹਰ ਜਾਂ ਪੁਲਿਸ ਦੀ ਕਸਟਡੀ ਤੋਂ ਇਹ ਲੋਕ ਬਾਹਰ ਸਨ। ਔਰ ਇਹਨਾਂ ਵਿੱਚੋਂ ਜਿਹੜੇ ਨਾਨ ਸਿਟੀਜ਼ਨ ਆ, 13,099, ਉਹ ਜਿਹੜੇ ਆ ਕਨਵਿਕਟਡ ਹੋਏ ਕੋਰਟ ਵੱਲੋਂ। ਔਰ ਇਹ ਜਿਹੜੇ ਸਾਰੇ ਸੀਗੇ, ਇਹ ਮਰਡਰ ਕੇਸ ਤੇ ਹੋਰ ਕੇਸਾਂ ਵਿੱਚ ਵੀ ਗਏ, ਕਨਵਿਕਟ ਹੋਏ। ਔਰ 15,811 ਜਿਹੜੇ ਲੋਕ ਆ, ਅਨਆਥਰਾਈਜ਼ਡ ਲੋਕ ਆ, ਉਹ ਸੈਕਸੁਅਲ ਅਸਾਲਟ ਦੇ ਕੇਸਾਂ ਵਿੱਚ ਵੀ ਉਹ ਸਨ। ਔਰ ਮਰਡਰ ਜਿਹੜਾ ਇਹਨਾਂ ਨੇ ਕੀਤਾ, ਇਹਨਾਂ ਲੋਕਾਂ ਦਾ, ਜਿਨ੍ਹਾਂ ਦੀ ਮੈਂ ਫਿਗਰ ਦੱਸੀ ਆ ਉੱਪਰ, ਇਹ ਮਰਡਰ 1693। ਔਰ ਆਈਸ ਨੇ ਜਦੋਂ 750 ਲੋਕ, اوہناں لوکاں نوں پھڑیا جنہاں دے ریکارڈ جیہڑا سی بڑا سیریس کرمنل نیچر دا سی، اور ایہدے تحت جو کر اوہ اپنے گھر جا کے ایہو جیہیاں گلاں ویچ وی سکدا، کر وی سکدا آ۔ اور اس توں اگے آپاں چلدے ہاں کہ کینیڈا دے وچ جیہڑے پیرنٹس آ، جیہڑے اوتھے رہن والے لوک آ، چاہے اوہ منڈا آ، چاہے اوہ کڑی آ، اوہناں دے جیہڑے پیرنٹس جدوں آؤندے آ، پہلاں تاں ایہہ سی وی اوہناں دے پیرنٹس آؤن توں بعد قانون دیاں شرطاں انوسار اوہناں نوں PR مل جاندی۔ لیکن ہن کینیڈا سرکار نے ایہہ جیہڑا PR دین دا کم ہے، اوہ ہمیشہ ہمیشہ لئی بند کر دتا ہے۔ اور جیہدا زیادہ پربھاو جیہڑا نا، اوہ پنجابیاں دے اتے پینا آ، کیونکہ پنجابیاں دی آبادی ਬਹੁਤ ہے، نوجواناں دی ਆਬਾਦੀ ਬਹੁਤ ہے۔ اور اوہناں دا کہنا آ وی جیکر ਸਾਡੇ ਪੇਰੈਂਟਸ ਸਾਡੇ کول آن کے رہندے نہیں یا اوہناں ਨੂੰ PR دے کے قانونی سٹیزن دا درجہ نہیں دتا ਜਾਂਦਾ، تد تک اوہ ਹਮੇਸ਼ਾ ہی سمسیا ਦੇ گھیرے ਵਿੱਚ ਬਣੇ ਰਹਿਣਗੇ، کیونکہ اوہناں the parents دا اوہناں اپنے بچیاں کول آؤنا جیہڑا اوہ بہت ضروری سمجھیا جاندا آ۔ لیکن جے اوہ آؤندے آ اور اسے طرح ہی مڑ ਜਾਂਦੇ آ، تے فیر اوس پریوار جیہڑا اوہ دوواں پاسیاں توں ٹٹیا رہندا ہے، کیونکہ اوہدے پریوار دے جیہڑے پیرنٹس آ، اوہناں دے ਬੱਚੇ ਕੈਨੇਡਾ رہندے آ، اوہ ਆਪ کسے ہور جگہ تے رہندے آ۔ اور اس ਕਰਕੇ ایہہ جیہڑا قانون ہن نکلیا آ، ایہدے ਨਾਲ گھٹ توں گھٹ جیہڑے ਪੰਜਾਬੀ بھائی چارے ਦੇ ਲੋਕ آ، اوہناں دے اپر وی ਬਹੁਤ ਜ਼ਿਆਦਾ جیہڑا اوہ اثر پے رہیا آ، اوہ پوے گا۔ اور اک انکڑیاں انوسار کینیڈا ਵਿੱਚ ایس ویلے جنے وی 65 ਸਾਲ ਦੀ ਉਮਰ ਤੋਂ ਵੱਧ ਦੇ ਲੋਕ ਆ، اوہ ਲਗਭਗ 81 ਲੱਖ اوہناں دی گنتی دسی جا رہی ہے۔ اور ਹਰ ਸਾਲ ਲਗਭਗ 25,000 ਤੋਂ ਲੈ ਕੇ 30,000 ਬਜ਼ੁਰਗਾਂ ਨੂੰ PR ਮਿਲਦੀ ਸੀ ਪਹਿਲਾਂ, ਹੁਣ ਤਾਂ ਬੰਦ ਹੀ ਹੋ ਗਈ ਨਾ। اور اوہدے تحت ਜਿਸ ਵਿੱਚ 6000 ਦੇ ਕਰੀਬ ਪੰਜਾਬੀ ਹੁੰਦੇ ਸਨ। ਔਰ 2024 ਦੇ ਵਿੱਚ, ਇਹ 2024 ਦੇ ਵਿੱਚ ਮਾਪਿਆਂ ਤੇ ਦਾਦਾ ਦਾਦੀਆਂ ਨੂੰ ਜੇਹੜੀ PR ਸੀ ਉਹ ਆਰਾਮ ਨਾਲ ਮਿਲਦੀ ਸੀ ਔਰ ਉਹਨਾਂ ਦੀ ਗਿਣਤੀ ਜੇਹੜੀ ਆ 2024 ਦੇ ਵਿੱਚ ਉਹ 27,330 ਵੀਜ਼ੇ ਜੇਹੜੇ ਆ ਜਾਂ PR ਕਹਿ ਲਓ, ਉਹ ਦਿੱਤੇ ਗਏ ਸਨ। ਔਰ ਕੈਨੇਡਾ ਸਰਕਾਰ ਦਾ ਇਹ ਕਦਮ ਦੇਸ਼ ਦੇ ਸਿਹਤ ਢਾਂਚੇ ਦੇ ਉੱਪਰ ਵੀ ਉਹਦਾ ਪ੍ਰਭਾਵ ਪਵੇਗਾ ਔਰ ਆਉਣ ਵਾਲੇ ਦਿਨਾਂ ਵਿੱਚ ਜੇਹੜੇ ਉੱਥੇ ਪਰਿਵਾਰ ਰਹਿੰਦੇ ਆ, ਆਪਣੇ ਪੇਰੈਂਟਸ ਨੂੰ ਉਡੀਕਦੇ ਆ, ਉਹਨਾਂ ਦੇ ਉੱਪਰ ਵੀ ਇਸ ਕਾਨੂੰਨ ਦਾ ਪ੍ਰਭਾਵ ਜੇਹੜਾ ਉਹ ਪਵੇਗਾ। ਹੁਣ ਜੇਹੜੇ ਕੈਨੇਡਾ ਵਿੱਚ ਪੰਜਾਬੀ ਰਹਿੰਦੇ ਆ ਨੌਜਵਾਨ, ਉਹ ਕਹਿੰਦੇ ਜਦ ਤੱਕ, ਉਹਨਾਂ ਦਾ ਕਹਿਣਾ ਕਿ ਜਦ ਤੱਕ ਉਹਨਾਂ ਦੇ ਪੇਰੈਂਟਸ ਨਹੀਂ ਆਉਂਦੇ ਤਾਂ ਉਹਨਾਂ ਦੀ ਜ਼ਿੰਦਗੀ ਜੇਹੜੀ ਆ ਉਹ ਸਾਰੀ ਦੀ ਸਾਰੀ ਡਿਸਟਰਬ ਹੋ ਜਾਵੇਗੀ। ਔਰ ਇਹਦੇ ਨਾਲ ਪੇਰੈਂਟਸ ਦਾ ਆਉਣਾ ਤੇ ਆ ਕੇ ਫਿਰ ਮੁੜ ਜਾਣਾ, ਇਹਦੇ ਲਈ ਜਿੱਥੇ ਉਹਨਾਂ ਦੇ ਖਰਚੇ ਜ਼ਿਆਦਾ ਹੋਣਗੇ, ਉੱਥੇ ਉਹਨਾਂ ਨੂੰ ਮਾਨਸਿਕ ਤੰਗੀ ਵੀ ਹੋਵੇਗੀ। ਸੋ ਉਹਨਾਂ ਨੇ ਇਸ ਕਾਨੂੰਨ ਦਾ ਜੇਹੜਾ ਕੈਨੇਡਾ ਸਰਕਾਰ ਨੇ ਅਪਣਾਇਆ ਆ, ਇਹਦੀ ਵਿਰੋਧਤਾ ਕੀਤੀ ਆ ਔਰ ਮੰਗ ਕੀਤੀ ਆ ਕਿ ਇਸ ਕਾਨੂੰਨ ਨੂੰ ਵਾਪਸ ਲਿਆ ਜਾਵੇ ਔਰ ਕੈਨੇਡਾ ਵਿੱਚ ਆਉਣ ਵਾਲੇ ਬਜ਼ੁਰਗਾਂ ਨੂੰ, ਪੇਰੈਂਟਸ ਨੂੰ ਜੇਹੜੀ PR ਆ ਉਹ ਦੇਣ ਦੀ ਖੁੱਲ੍ਹ ਦਿੱਤੀ ਜਾਵੇ। ਸੋ ਅੱਜ ਦੇ ਇਸ ਸ਼ੋਅ ਦੇ ਵਿੱਚ ਇਹਨਾਂ ਗੱਲਾਂ ਦੇ ਨਾਲ ਆਪਾਂ ਇੱਥੇ ਸ਼ੋਅ ਬੰਦ ਕਰਦੇ ਹਾਂ। ਕੱਲ੍ਹ ਨੂੰ ਫੇਰ ਹੋਰ ਕਿਸੇ ਵਿਸ਼ੇ ਦੇ ਨਾਲ ਸ਼ੋਅ ਆਰੰਭ ਕਰਾਂਗੇ। ਤਦ ਤੱਕ ਲਈ ਆਗਿਆ ਦਿਓ। Thank you very much.